ਜਾਖੜ ਸਾਹਿਬ ਵਾਸਤੇ ਤੇ ਇਹੀ ਕਹਿਣਾ ਚਾਹੁੰਦੇ ਆ ਕਿ तू इधर उधर की बात ना कर, ये बता कि झूठ क्यों बोला। ਪੰਜਾਬ ਦੇ ਇਤਿਹਾਸ ਨੂੰ ਰਿਪਰੈਜ਼ੈਂਟ ਕਰਦੀਆਂ ਪੰਜਾਬ ਦੀਆਂ ਜਿਹੜੀਆਂ ਝਾਂਕੀਆਂ, ਟੈਬਲਿਊ ਪੰਜਾਬ ਦੇ ਜਿਹੜੇ ਭਾਰਤ ਦੀ ਭਾਜਪਾ ਸਰਕਾਰ ਨੇ ਜਿਸ ਤਰੀਕੇ ਨਾਲ 26 ਜਨਵਰੀ ਦੀ ਪਰੇਡ ਤੋਂ ਨਕਾਰੇ ਆ, ਜਿਹੜੀ ਐਂਟੀ ਪੰਜਾਬ ਭਾਜਪਾ ਦਾ ਰੁਖ ਰਿਹਾ ਹੈ, ਉਸ ਰੁਖ ਤੇ ਪਰਦੇ ਪਾਉਣ ਲਈ ਸੁਨੀਲ ਜਾਖੜ ਜੀ ਬਾਰ-ਬਾਰ ਜਿਹੜਾ ਹੈ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੇ, ਝੂਠ ਬੋਲ ਰਹੇ। ਹੁਣ ਜਦੋਂ ਮਿਨਿਸਟਰੀ ਆਫ ਡਿਫੈਂਸ ਭਾਰਤ ਸਰਕਾਰ ਨੇ ਕਲੈਰੀਫਾਈ ਕਰਤਾ ਕਿ ਪੰਜਾਬ ਦੀਆਂ ਜਿਹੜੀਆਂ ਝਾਂਕੀਆਂ ਦੇ ਕਨਸੈਪਟ ਭੇਜੇ ਸੀ ਸੈਂਟਰ ਸਰਕਾਰ ਨੂੰ, ਉਹਦੇ 'ਚ ਕਿਤੇ ਵੀ ਨਾ ਸਾਡੇ ਨੈਸ਼ਨਲ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੀ ਫੋਟੋ ਸੀ, ਨਾ ਹੀ ਪੰਜਾਬ ਦੇ ਮੁੱਖ ਮੰਤਰੀ ਮਾਨ ਸਾਹਿਬ ਦੀ ਫੋਟੋ ਸੀ। ਫਿਰ ਇਸ ਗੱਲ ਦਾ ਜਿਹੜਾ ਝੂਠ ਬੋਲਿਆ ਜਾਖੜ ਸਾਹਿਬ ਨੇ ਪੰਜਾਬ ਦੇ ਲੋਕਾਂ ਨਾਲ, ਉਹਦੇ ਲਈ ਹਜੇ ਤੱਕ ਵੀ ਉਹਨਾਂ ਨੇ ਨਾ ਤੇ ਮਾਫੀ ਮੰਗੀ ਹੈ, ਨਾ ਕੋਈ ਸਬੂਤ ਦਿੱਤਾ ਹੈ। ਔਰ ਕੱਲ ਵੀ ਇੱਕ ਪ੍ਰੈਸ ਕਾਨਫਰੰਸ 'ਚ ਉਹਨਾਂ ਨੇ ਫਿਰ ਕਿਹਾ, ਨਹੀਂ ਜੀ, ਮੈਂ ਆਪਣੀ ਗੱਲ ਤੇ ਖੜਾ ਹਾਂ। ਤੇ ਮੈਂ ਜਾਖੜ ਸਾਹਿਬ ਨੂੰ ਕਹਿਣਾ ਚਾਹੁੰਦਾ, ਜਾਖੜ ਸਾਹਿਬ, ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗੋ ਜਾਂ ਸਬੂਤ ਦਿਓ। ਜਾਖੜ ਸਾਹਿਬ ਵਾਸਤੇ ਤੇ ਇਹੀ ਕਹਿਣਾ ਚਾਹੁੰਦੇ ਆ ਕਿ तू इधर उधर की बात ना कर, ये बता कि झूठ क्यों बोला। ਪੰਜਾਬ ਦੇ ਇਤਿਹਾਸ ਨੂੰ ਰਿਪਰੈਜ਼ੈਂਟ ਕਰਦੀਆਂ ਪੰਜਾਬ ਦੀਆਂ ਜਿਹੜੀਆਂ ਝਾਂਕੀਆਂ, ਟੈਬਲਿਊ ਪੰਜਾਬ ਦੇ ਜਿਹੜੇ ਭਾਰਤ ਦੀ ਭਾਜਪਾ ਸਰਕਾਰ ਨੇ ਜਿਸ ਤਰੀਕੇ ਨਾਲ 26 ਜਨਵਰੀ ਦੀ ਪਰੇਡ ਤੋਂ ਨਕਾਰੇ ਆ, ਜਿਹੜੀ ਐਂਟੀ ਪੰਜਾਬ ਭਾਜਪਾ ਦਾ ਰੁਖ ਰਿਹਾ ਹੈ, ਉਸ ਰੁਖ ਤੇ ਪਰਦੇ ਪਾਉਣ ਲਈ ਸੁਨੀਲ ਜਾਖੜ ਜੀ ਬਾਰ-ਬਾਰ ਜਿਹੜਾ ਹੈ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੇ, ਝੂਠ ਬੋਲ ਰਹੇ। ਹੁਣ ਜਦੋਂ ਮਿਨਿਸਟਰੀ ਆਫ ਡਿਫੈਂਸ ਭਾਰਤ ਸਰਕਾਰ ਨੇ ਕਲੈਰੀਫਾਈ ਕਰਤਾ ਕਿ ਪੰਜਾਬ ਦੀਆਂ ਜਿਹੜੀਆਂ ਝਾਂਕੀਆਂ ਦੇ ਕਨਸੈਪਟ ਭੇਜੇ ਸੀ ਸੈਂਟਰ ਸਰਕਾਰ ਨੂੰ, ਉਹਦੇ 'ਚ ਕਿਤੇ ਵੀ ਨਾ ਸਾਡੇ ਨੈਸ਼ਨਲ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੀ ਫੋਟੋ ਸੀ, ਨਾ ਹੀ ਪੰਜਾਬ ਦੇ ਮੁੱਖ ਮੰਤਰੀ ਮਾਨ ਸਾਹਿਬ ਦੀ ਫੋਟੋ ਸੀ। ਫਿਰ ਇਸ ਗੱਲ ਦਾ ਜਿਹੜਾ ਝੂਠ ਬੋਲਿਆ ਜਾਖੜ ਸਾਹਿਬ ਨੇ ਪੰਜਾਬ ਦੇ ਲੋਕਾਂ ਨਾਲ, ਉਹਦੇ ਲਈ ਹਜੇ ਤੱਕ ਵੀ ਉਹਨਾਂ ਨੇ ਨਾ ਤੇ ਮਾਫੀ ਮੰਗੀ ਹੈ, ਨਾ ਕੋਈ ਸਬੂਤ ਦਿੱਤਾ ਹੈ। ਔਰ ਕੱਲ੍ਹ ਵੀ ਇੱਕ ਪ੍ਰੈਸ ਕਾਨਫਰੰਸ 'ਚ ਉਹਨਾਂ ਨੇ ਫਿਰ ਕਿਹਾ, ਨਹੀਂ ਜੀ, ਮੈਂ ਆਪਣੀ ਗੱਲ ਤੇ ਖੜ੍ਹਾ ਹਾਂ। ਤੇ ਮੈਂ ਜਾਖੜ ਸਾਹਿਬ ਨੂੰ ਕਹਿਣਾ ਚਾਹੁੰਦਾ, ਜਾਖੜ ਸਾਹਿਬ, ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗੋ ਜਾਂ ਸਬੂਤ ਦਿਓ।